ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ 8:30 ਤੇ ਸਵੇਰੇ ਜਿੰਮ ਨੂੰ ਗਏ ਸੀ ਤੇ ਫੋਨ ਲੈ ਕੇ ਨਹੀਂ ਗਏ, ਚਾਰਜ ਨਹੀਂ ਸੀ ਤੇ ਅੱਜ ਲੈਗ ਲਾਈ ਸੀ। ਤੇ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਤੇ ਗਾਇਸ, ਕੱਲ੍ਹ ਰਾਤ ਲੇਟ ਸੁੱਤਾ ਸੀ ਤੇ ਸਵੇਰੇ ਵੀ ਸਾਝਰੇ ਉੱਠ ਗਏ ਸੀ ਜਿੰਮ ਜਾਣ ਨੂੰ ਤੇ ਹੁਣ ਨੀਂਦ ਆ ਰਹੀ ਹੈ ਤਾਂ ਥੋੜ੍ਹਾ ਟਾਈਮ ਆਰਾਮ ਕਰਦੇ, ਫਿਰ ਮਿਲਦੇ ਤੁਹਾਨੂੰ ਬਾਅਦ 'ਚ। ਹਾਂਜੀ ਗਾਇਸ, ਹੁਣ ਮੈਂ ਉੱਠ ਗਿਆ ਤੇ ਟਾਈਮ ਹੋ ਗਿਆ 11 ਵੱਜ ਗਏ ਨੇ ਤੇ ਹੁਣ ਮੈਂ ਕਰ ਰਿਹਾ ਬ੍ਰੇਕਫਾਸਟ। ਤੇ ਨੀਂਦ ਬਹੁਤ ਆ ਰਹੀ ਸੀ ਅੱਜ ਤਾਂ ਸੁੱਤਾ ਤੇ ਹੁਣ ਉੱਠ ਗਿਆ ਤੇ ਬਾਹਰ ਧੁੱਪ ਵੀ ਬਹੁਤ ਹੋ ਰਹੀ ਹੈ 11 ਵਜੇ। ਤੇ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 2 ਵੱਜ ਗਏ ਨੇ ਤੇ ਮੈਂ ਬਣਾ ਰਿਹਾ ਬਨਾਨਾ ਸ਼ੇਕ, ਤਾਂ ਬਣਾਉਂਦੇ ਹਾਂ। ਗਾਇਸ, ਬਨਾਨਾ ਸ਼ੇਕ ਵੀ ਬਣ ਗਿਆ ਹੈ, ਬਹੁਤ ਟੇਸਟੀ ਬਣਿਆ ਹੈ। ਤੇ ਹਾਂਜੀ ਗਾਇਸ, ਹੁਣ ਮੈਂ ਜਾ ਰਿਹਾ ਗਾਈ ਨੂੰ ਪਾਣੀ ਪਿਲਾਉਣ ਕਿਉਂਕਿ ਪਾਣੀ ਆਇਆ ਨਹੀਂ ਸੀ ਤਾਂ ਇੱਥੇ ਤੇ ਭਰ ਕੇ ਲੈ ਆਉਣਾ ਪੈਣਾ। ਦੋ ਬਾਲਟੀਆਂ ਲੈ ਜਾਂਦੇ ਭਰ ਕੇ ਤੇ ਚੱਲਦੇ ਹਾਂ। ਤੇ ਹਾਂਜੀ ਗਾਇਸ, ਹੁਣ ਮੈਂ ਪਾਣੀ ਪਿਲਾ ਕੇ ਆ ਰਿਹਾ ਸੀ ਤੇ ਦੋ ਬਾਲਟੀਆਂ ਹੋਰ ਲੈ ਕੇ ਆਉਣੀਆਂ ਪੈਣੀਆਂ ਕਿਉਂਕਿ ਪਾਣੀ ਨਹੀਂ ਆਇਆ 2 ਦਿਨ ਤੋਂ, ਸਾਡੇ ਟੈਂਕੀ ਵੀ ਪਾਣੀ ਹੈ ਨਹੀਂ, ਤਾਂ ਬਹੁਤ ਦਿੱਕਤ ਹੋ ਰਹੀ ਹੈ। ਤਾਂ ਦੋ ਬਾਲਟੀਆਂ ਹੋਰ ਲੈ ਕੇ ਆਉਂਦੇ ਆ, ਚੱਲਦੇ। ਤੇ ਗਾਇਸ, ਪਹੁੰਚ ਗਿਆ ਘਰੇ ਤੇ ਪਾਣੀ ਭਰ ਰਿਹਾ, ਹੋਰ ਦੋ ਬਾਲਟੀਆਂ ਲੈ ਕੇ ਜਾਣੀਆਂ। ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ, ਅੱਧੇ ਪਿੰਡ ਚ ਆ ਜਾਂਦਾ, ਉੱਧਰ ਸਾਡੇ ਵੱਲ ਆਉਂਦਾ ਨਹੀਂ ਹੈਗਾ। ਆਉਣਾ ਚਾਹੀਦਾ ਪਾਣੀ ਕਿਉਂਕਿ ਪਾਣੀ ਦੇ ਬਿਨਾਂ ਬੁਰਾ ਹਾਲ ਹੋਇਆ। ਗਰਮੀ ਵੀ ਬਹੁਤ ਹੋ ਗਈ ਹੈ ਕਿਉਂਕਿ 3 ਵੱਜਦੇ ਨੇ ਤੇ ਇੱਥੇ ਤੋਂ ਭਰ ਕੇ ਲੈ ਕੇ ਜਾਣੀ ਪੈਂਦੀ ਬਾਲਟੀ ਉੱਥੇ ਤੱਕ, ਬਾੜੇ ਤੱਕ। ਤਾਂ ਦੋ ਬਾਲਟੀਆਂ ਹੋਰ ਲੈ ਜਾਣੀਆਂ ਪੈਣੀਆਂ ਹੁਣ। ਤੇ ਗਾਇਸ, ਮੈਂ ਪਹੁੰਚ ਗਿਆ ਘਰੇ ਤੇ ਪਾਣੀ ਪਿਲਾਇਆ ਸੀ ਗਾਈ ਨੂੰ ਤੇ ਬਹੁਤ ਦੂਰ ਜਾਣਾ ਪੈਂਦਾ ਹੈ ਪਾਣੀ ਚੱਕ ਕੇ, ਪਾਣੀ ਨੇ ਬਹੁਤ ਦਿੱਕਤ ਕੀਤੀ ਵੀ ਹੈ। ਤੇ ਗਾਇਸ, ਹੁਣ ਮੈਂ ਜਾ ਰਿਹਾ ਆਪਣੇ ਦੋਸਤ ਦੇ ਘਰੇ ਤੇ ਟਾਈਮ ਹੋ ਰਿਹਾ ਹੈ 3:30 ਹੋਣ ਵਾਲੇ ਨੇ ਤੇ ਚੱਲਦੇ ਹਾਂ। ਵੈਸੇ ਹੀ ਚੱਲਿਆ ਸੀ ਮੈਂ ਤੇ ਚੱਲਦੇ ਹਾਂ। ਹਾਂਜੀ ਗਾਇਸ, ਮੈਂ ਚੱਲਿਆ ਸੀ ਤੇ ਪਰਨਾ ਲੈ ਕੇ ਚੱਲਿਆ, ਗਰਮੀ ਬਹੁਤ ਹੈ, ਗਿੱਲਾ ਕਰਕੇ ਲੈ ਜਾਂਦੇ ਪਰਨਾ, ਗਿੱਲਾ ਕਰਕੇ ਵਧੀਆ ਲੱਗਦਾ। ਤੇ ਹਾਂਜੀ ਗਾਇਸ, ਹੁਣ ਮੈਂ ਪਹੁੰਚ ਗਿਆ ਦੋਸਤ ਦੇ ਘਰੇ ਤੇ ਧੁੱਪ ਬਹੁਤ ਸੀ ਤਾਂ ਚੱਲਦੇ ਹਾਂ ਅੰਦਰ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 5 ਵੱਜ ਗਏ ਨੇ ਤੇ ਮੈਂ ਜਾ ਰਿਹਾ ਦੋਸਤ ਨਾਲ, ਕੰਮ ਸੀ, ਕੰਮ ਕਿਆ ਸੀ, ਆਟਾ ਚੱਕ ਕੇ ਲਿਆਣਾ।
ਕਰਨ ਚੱਲੀਏ।
ਚੱਲ ਫੋਨ ਬਾਅਦ ਚੋਂ ਦੇਖ ਲਈ। ਚੱਕ ਮੋਟਰਸਾਈਕਲ ਆਉਣਾ ਜਦ ਤੱਕ ਚੱਕਦਾ ਤਾ। ਚੱਕ ਫਿਰ।
ਗੰਦਾ ਹੈ ਓਏ ਮੌਸਮ ਤੇਰਾ।
ਚੱਲ ਚੱਕ।
ਧੋਣਾ ਤਾਂ ਹੈ ਨਾ।
ਚੱਕ।
ਧੋਂਦਾ ਨਹੀਂ ਹੈਗਾ।
ਚੱਕ, ਇੱਕ ਵਾਰ ਚੱਕ ਤਾਂ ਸਹੀ।
ਬਸ ਬੈਠੋ, ਜਲਦੀ ਕਰਾਂ।
ਤਾਂ ਹਾਂਜੀ ਗਾਇਸ, ਟਾਈਮ ਹੋ ਗਿਆ 6 ਵੱਜ ਗਏ ਨੇ ਤੇ ਚੱਲਦੇ ਘਰਾਂ ਨੂੰ ਤੇ ਫੋਨ ਦੀ ਬੈਟਰੀ ਵੀ ਲੋ ਹੋ ਗਈ ਹੈ ਤੇ ਚੱਲਦੇ ਹਾਂ।
ਤੇ ਹਾਂਜੀ ਗਾਇਸ, ਹੁਣ ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ 6:30 ਤੇ ਅੱਜ ਵਲੌਗ ਵੀ ਕੁਝ ਖਾਸ ਨਹੀਂ ਬਣਿਆ। ਤਾਂ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਹੈ 9 ਵੱਜ ਗਏ ਨੇ ਤੇ ਹਨੇਰੀ ਬਹੁਤ ਚੱਲ ਰਹੀ ਹੈ ਬਾਹਰ ਹਵਾ। ਤੇ ਹੁਣ ਕਰਦਾ ਇਸ ਵਲੌਗ ਨੂੰ ਐਂਡ। ਦੱਸਿਓ ਤੁਹਾਨੂੰ ਵਲੌਗ ਕਿੱਦਾਂ ਲੱਗਿਆ ਤੇ ਮਿਲਦੇ ਹਾਂ ਅਗਲੇ ਵਲੌਗ 'ਚ। Bye bye guys.